ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਇੱਕ ਖਬਰ ਨੇ ਬਹੁਤ ਤੇਜ਼ੀ ਨਾਲ ਜਿਹੜਾ ਕਿ ਹਾਹਾਕਾਰ ਮਚਾ ਦਿੱਤੀ ਪੰਜਾਬ ਦੇ ਵਿੱਚ, ਤਾਂ ਉਸ ਤੋਂ ਬਾਅਦ ਇੱਕ ਹੋਰ ਖਬਰ ਨਿਕਲ ਕੇ ਆਈ ਹੈ, ਜਿਹੜੀ ਕਿ ਪਹਿਲਾਂ ਤਾਂ ਤੁਸੀਂ ਇਹੀ ਸੁਣਿਆ ਹੋਣਾ ਵੀ ਜਿਹੜਾ Sukhbir Badal ਤੇ ਹਰਮੰਦਰ ਸਾਹਿਬ ਦੇ ਵਿੱਚ ਜੋ ਹੋਇਆ, ਤੁਸੀਂ ਸਾਰਿਆਂ ਨੇ ਸੁਣਿਆ। ਔਰ ਉਸ ਤੋਂ ਬਾਅਦ ਹੋਰ ਸਾਰੇ ਵਿਵਾਦ ਖੜੇ ਹੋਏ, ਕੋਈ ਕੁਝ ਕਹਿੰਦਾ ਸੀ ਤੇ ਕੋਈ ਕੁਝ ਕਹਿੰਦਾ ਸੀ, ਕਿਉਂਕਿ ਕਈ ਸਿੱਖ ਜਥੇਬੰਦੀਆਂ ਨੇ ਵੱਡੇ ਵੱਡੇ ਖੁਲਾਸੇ ਕੀਤੇ। ਦਰਅਸਲ ਹੁਣ ਜਿਹੜੀ ਖਬਰ ਨਿਕਲੀ ਹੈ, ਇਹਨੇ ਪੂਰੇ ਦੇਸ਼ ਭਰ ਦੇ ਵਿੱਚ ਨਹੀਂ, ਮੈਂ ਕਹਿੰਦਾ ਮੁਲਕਾਂ ਦੇ ਇੱਕ ਯਾਨੀ ਇੱਕ ਹਾਹਾਕਾਰ ਮਚਾ ਦਿੱਤੀ। ਜਿਵੇਂ ਕਿ ਜਿਹੜੇ ਬੰਦੇ ਦੇ ਉੱਤੇ ਆਰੋਪ ਲੱਗੇ ਸੀ ਬਾਦਲ ਦੇ, ਵੀ ਬਾਦਲ ਦੇ ਉੱਤੇ ਜੋ ਵੀ ਕੱਲ ਹੋਣ ਜਾ ਰਿਹਾ ਸੀ, ਉਹ ਤੁਸੀਂ ਚੰਗੀ ਤਰ੍ਹਾਂ ਆਪਣੀਆਂ ਅੱਖਾਂ ਦੇ ਨਾਲ ਦੇਖਿਆ, ਬੜੇ ਸੀਸੀਟੀਵੀ ਕੈਮਰੇ ਵੀ ਦੇਖੇ, ਹੋਰ ਦਾਅਵੇ ਵੀ ਸੁਣ ਲਏ। ਉਸ ਤੋਂ ਬਾਅਦ ਮੀਡੀਆ ਦੇ ਵਿੱਚ ਆ ਜਾਂਦੀ ਹੈ ਗੱਲ, ਬੜੀ ਭਖ ਜਾਂਦੀ ਹੈ, ਤਾਂ ਮੁਲਕਾਂ ਦੇ ਇੱਕ ਖਬਰ ਦਾ ਜਿਹੜਾ ਕਿ ਪੂਰਾ ਇੱਕ ਤਰ੍ਹਾਂ ਦੇ ਕਹਿ ਸਕਦੇ ਜਿਵੇਂ ਟ੍ਰੈਂਡ ਦੇ ਵਿੱਚ ਇਹ ਖਬਰ ਚੱਲ ਰਹੀ ਹੈ। ਪਰ ਉਸ ਤੋਂ ਬਾਅਦ ਜਿਹੜੀ ਹੁਣ ਫਿਰ ਤੋਂ ਯਾਨੀ ਇਹ ਮੋੜ ਲੈ ਚੁੱਕੀ ਕਹਾਣੀ, ਪੂਰਾ ਜਿਹੜਾ ਕਿ ਪਾਸਾ ਹੀ ਪਲਟ ਕੇ ਰੱਖ ਦਿੱਤਾ ਇਸ ਗੱਲ ਦਾ। ਉਹ ਗੱਲ ਮੈਂ ਤੁਹਾਡੇ ਸਾਹਮਣੇ ਧਰਨ ਜਾ ਰਿਹਾ, ਜਿਹੜੇ ਕਿ ਤੁਹਾਡੇ ਵੀ ਹੋਸ਼ ਉਡਾ ਦਊਗੀ ਕਿ ਸਾਡੀ ਸਰਕਾਰ ਕਿੰਨੀ ਨਾਕਾਮ ਹੈ, ਕਿੰਨੀ ਬੁਜ਼ਦਲੀ ਹੈ ਪੰਜਾਬ ਦੀ ਸਰਕਾਰ ਦੀ। ਇਹ ਸੱਚ ਹੈ, ਇਹ ਮੰਨਣਾ ਪੈਣਾ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵੈਸੇ ਵੀ ਪੰਜਾਬ ਦੇ ਪ੍ਰਤੀ ਕੋਈ ਮੁੱਦਾ ਨਹੀਂ ਚੱਕਿਆ, ਕੋਈ ਕੰਮ ਨਹੀਂ ਕੀਤਾ। ਉਹ ਤਾਂ ਆਪਾਂ ਬਾਅਦ ਦੇ ਵਿੱਚ ਵੀ ਚਰਚਾ ਕਰਾਂਗੇ, ਪਰ ਜਿਹੜੀ ਇਹ ਗੱਲ ਹੈ, ਇਸ ਨੇ ਪੂਰੇ ਦੇਸ਼ ਭਰ ਦੇ ਲੋਕਾਂ ਦੀਆਂ ਜਿਹੜੀਆਂ ਕਿ ਉਮੀਦਾਂ ਨੇ, ਉਹਨਾਂ ਨੂੰ ਸਾਰੀਆਂ ਨੂੰ ਪਾਣੀ ਦੇ ਵਿੱਚ ਬਹਾ ਦਿੱਤਾ। ਯਾਨੀ ਕਿਸੇ ਨੂੰ ਕੋਈ ਵਿਸ਼ਵਾਸ ਨਹੀਂ, ਸਰਕਾਰ ਨਾਮ ਦੀ ਚੀਜ਼ ਤੇ ਨਹੀਂ ਰਹਿਣਾ, ਕਿਉਂਕਿ ਇਹ ਖਬਰ ਹੀ ਐਸੀ ਹੈ, ਜਿਹੜਾ ਵੀ ਬੰਦਾ ਸੁਣਦਾ ਤਾਂ ਉਹਦੇ ਹੋਸ਼ ਉਡਾ ਦਿੰਦੀ ਹੈ। ਪਹਿਲਾਂ ਤੁਸੀਂ ਬਿਕਰਮ ਸਿੰਘ ਮਜੀਠੀਆ, ਜਿਹੜਾ ਕਿ Sukhbir Badal ਦਾ ਰਿਸ਼ਤੇਦਾਰ ਯਾਨੀ ਸਾਲਾ, ਤਾਂ ਉਹ ਕੀ ਕਹਿ ਰਹੇ ਨੇ, ਪਹਿਲਾਂ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣੋ। ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਜਿਹੜੇ ਇਸੇ ਮੁੱਦੇ ਤੇ ਵਿਚਾਰ ਕਰਨੇ ਆ, ਉਹ ਵੀ ਬੜੇ ਤਿੱਖੇ ਔਰ ਬੜੇ ਗੰਭੀਰ ਨੇ। ਤਾਂ ਪਹਿਲਾਂ ਤੁਸੀਂ ਇਸ ਦੀ ਗੱਲ ਸੁਣੋ ਕਿ ਬਿਕਰਮ ਮਜੀਠੀਆ ਕੀ ਕਹਿ ਰਹੇ ਨੇ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਕਰਦਾ ਸਾਂਝੇ, ਸੁਣੋ।
ਅੱਜ ਸ੍ਰੀ ਅੰਮ੍ਰਿਤਸਰ ਸਾਹਿਬ, ਗੋਲਡਨ ਟੈਂਪਲ, ਸ੍ਰੀ ਦਰਬਾਰ ਸਾਹਿਬ, ਜਿੱਥੇ ਲੱਖਾਂ ਕਰੋੜਾਂ ਲੋਕ ਸ੍ਰੀ ਹਰਿਮੰਦਰ ਸਾਹਿਬ ਜੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨ ਪਰਸਣ ਵਾਸਤੇ ਬਹੁਤ ਵੱਡੀ ਗਿਣਤੀ 'ਚ ਸੰਗਤ ਪਹੁੰਚਦੀ ਹੈ ਔਰ ਦੇਸ਼ ਦੁਨੀਆ 'ਚ ਬੈਠੇ ਲੋਕਾਂ ਦੀ ਨਿਗਾਹਾਂ ਉੱਤੇ ਟਿਕੀਆਂ ਹੁੰਦੀਆਂ ਨੇ। ਦੁਨੀਆ ਦੇ ਕੋਨੇ-ਕੋਨੇ 'ਚੋਂ ਆਉਂਦੇ ਆ and it is one of the most maximum visited sites, ਮਤਲਬ ਕਿ ਸਭ ਤੋਂ ਵੱਡੀ ਗਿਣਤੀ 'ਚ ਸਾਡੇ ਦੇਸ਼ 'ਚ ਜੇ ਕੋਈ ਥਾਂ ਤੇ ਵਿਜ਼ਿਟ ਹੁੰਦੀ ਹੈ ਤੇ ਸ੍ਰੀ ਦਰਬਾਰ ਸਾਹਿਬ ਹੈ, ਸ੍ਰੀ ਹਰਿਮੰਦਰ ਸਾਹਿਬ। ਔਰ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਸ੍ਰੀ ਦਰਬਾਰ ਸਾਹਿਬ 'ਚ ਅੱਜ ਏਡੀ ਵੱਡੀ ਸਿਕਿਉਰਿਟੀ ਫੇਲਿਅਰ ਹੋਇਆ ਹੈ ਭਗਵੰਤ ਮਾਨ ਜੋ ਆਪ ਹੋਮ ਮਿਨਿਸਟਰ ਨੇ ਪੰਜਾਬ ਦੇ, ਉਹਨਾਂ ਦੀ ਨਲਾਇਕੀਆਂ ਦੀ, ਫੇਲਿਅਰ ਦੀ ਬਹੁਤ ਵੱਡੀ ਲਿਸਟ ਹੈ।
ਇਹ ਗੱਲ ਕੀ ਹੈ ਵੀ ਜਿਵੇਂ ਹੁਣ ਸੀਐਮ ਭਗਵੰਤ ਮਾਨ, ਮੌਜੂਦਾ ਸਰਕਾਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਹੈ, ਤੁਸੀਂ ਵੀ ਜਾਣਦੇ ਹੋ, ਪਰ ਇਹ ਕੀ ਕਹਿ ਰਹੇ ਨੇ? ਕਹਿੰਦੇ ਨੇ ਵੀ ਜਿਹੜੇ ਬੰਦਿਆਂ ਨੇ ਸਾਰਾ ਕੁਝ ਇਹ ਕਹਾਣੀ ਨੂੰ ਮਤਲਬ ਇੱਕ ਲਿਖਿਆ, ਤਾਂ ਇਹ ਬਹੁਤ ਵੱਡਾ ਕੰਮ ਹੋਣ ਜਾ ਰਿਹਾ ਸੀ। ਤਾਂ ਹੁਣ ਸਿੱਧੇ ਭਗਵੰਤ ਮਾਨ ਦੇ ਉੱਤੇ ਸਵਾਲ ਨੇ। ਇਹਨਾਂ ਦੇ ਹੋਰ ਵੱਡੇ ਵੱਡੇ ਅਫਸਰ ਨੇ ਜਿਹੜੇ, ਜਿਨ੍ਹਾਂ ਦੀ ਇਹ ਪੱਕੇ ਤੌਰ ਤੇ ਡਿਊਟੀ ਲੱਗੀ ਹੋਈ ਸੀ ਹਰਮੰਦਰ ਸਾਹਿਬ ਦੇ ਵਿੱਚ, ਮੌਕੇ ਦੇ ਉੱਤੇ ਉੱਥੇ ਤੈਨਾਤ ਵੀ ਸੀ। ਤੈਨਾਤ ਹੋਣ ਦੇ ਬਾਵਜੂਦ ਵੀ ਇਹ ਸਾਰਾ ਕੁਝ ਬੀਤ ਜਾਂਦਾ। ਤਾਂ ਉਸ ਤੋਂ ਬਾਅਦ ਹੁਣ ਵਾਕਈ ਗੱਲ ਸਹੀ ਆ, ਆਪਾਂ ਕਿਸੇ ਦਾ ਪੱਖ ਨਹੀਂ ਲੈਂਦੇ, ਫੇਲੀਅਰ ਜ਼ਰੂਰ ਹੈ, ਕਿਉਂਕਿ ਸਰਕਾਰ ਇਕੱਲੇ ਇਸ ਗੱਲ ਤੇ ਨਹੀਂ, ਇਸ ਮੁੱਦੇ ਤੇ ਨਹੀਂ, ਬਲਕਿ ਹੋਰ ਸਾਰੇ ਬਹੁਤ ਸਾਰੇ ਪੰਜਾਬ ਦੇ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਸਰਕਾਰ ਫੇਲ ਨਜ਼ਰ ਆਉਂਦੀ ਹੈ। 3 ਤਰੀਕ ਨੂੰ ਲਾ ਲਓ ਕੀ ਹੋਇਆ ਸਾਡੇ ਪੰਜਾਬ ਦੇ ਵਿੱਚ। ਲੱਖਾ ਸਿੰਘ ਸਿਧਾਣਾ ਕਾਲੇ ਪਾਣੀਆਂ ਦੀ, ਗੰਦੇ ਪਾਣੀਆਂ ਦੀ ਗੱਲ ਕਰਦੇ ਨੇ, ਮੋਰਚਾ ਲਾਉਂਦੇ ਨੇ, ਪੰਜਾਬ ਦੇ ਲੋਕਾਂ ਨੂੰ ਸੱਦਾ ਦਿੱਤਾ ਗਿਆ, ਪੰਜਾਬ ਦੇ ਲੋਕ ਉੱਥੇ ਪਹੁੰਚਦੇ ਵੀ ਨੇ, ਬਹੁਤੇ ਸਾਥੀ ਫੜੇ ਵੀ ਜਾਂਦੇ ਨੇ, ਫਿਰ ਧਰਨਾ ਜਿੱਥੇ ਲਾਉਣਾ ਸੀ ਉੱਥੇ ਨਹੀਂ ਪਹੁੰਚਣ ਦਿੱਤਾ ਗਿਆ। ਲੱਖੇ ਸਿਧਾਣੇ ਨੂੰ ਮੋਗੇ ਦੇ ਇੱਕ ਪਿੰਡ ਦੇ ਵਿੱਚ ਗੱਡੀਆਂ ਮਗਰ ਲਾ ਕੇ ਉਹਦੀ ਗੱਡੀ ਭੰਨੀ ਜਾਂਦੀ ਹੈ, ਉਹਨੂੰ ਫੜਿਆ ਜਾਂਦਾ, ਗ੍ਰਿਫਤਾਰ ਕੀਤਾ ਜਾਂਦਾ। ਤਾਂ ਹੁਣ ਤੁਸੀਂ ਸਮਝੋ ਵੀ ਕਿਸ ਹੱਦ ਤੱਕ ਇਹ ਮੂੰਹ ਬੰਦ ਕਰਨ ਦੀ, ਲੋਕਾਂ ਨੂੰ ਰੋਕਣ ਦੀ ਤੇ ਲੋਕਾਂ ਦੇ ਉੱਤੇ ਦਬਾਅ ਬਣਾਉਣ ਦੀ ਕੋਸ਼ਿਸ਼ ਚਾਰੇ ਪਾਸਿਓਂ ਕੀਤੀ ਜਾ ਰਹੀ ਹੈ। ਇਹ ਚਾਹੇ ਇਕੱਲਾ ਬਾਦਲ ਕਾ ਪਰਿਵਾਰ ਹੀ ਨਹੀਂ, ਇਹਨਾਂ ਨੂੰ ਤਾਂ ਲੋਕ ਕਹਿੰਦੇ ਨੇ ਵੀ ਇਹ ਮਾਫੀ ਮਤਲਬ ਮੰਗਦੇ ਵੀ ਰਹੇ ਨੇ ਤੇ ਇਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ ਜਾਂ ਫਿਰ ਇਹਨਾਂ ਤੋਂ ਹੋਰ ਯਾਨੀ ਇਹਨਾਂ ਨੂੰ ਤਕੜੀ ਸਜ਼ਾ ਲਾਈ ਜਾਵੇ, ਉਹ ਇੱਕ ਅੱਡ ਮੁੱਦਾ ਹੈ। ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਉਹਨਾਂ ਦਾ ਮਾਮਲਾ। ਪਰ ਜਿਹੜੀ ਗੱਲ ਇੱਥੇ ਆ ਜਾਂਦੀ ਹੈ, ਸਰਕਾਰ ਨਾਲ ਜੁੜਦੀ ਹੈ, ਉਹ ਤਾਂ ਇਹੀ ਹੈ, ਸਾਡੇ ਲੋਕਾਂ ਦੇ ਇੱਕ ਡੱਕਾ ਤੱਕ ਕੰਮ ਨਹੀਂ ਆਈ। ਇਹ ਅੱਜ ਦੀ ਸਰਕਾਰ ਹੈ ਜਿਹੜੀ 22 ਦੇ ਵਿੱਚ ਚੁਣੀ ਹੈ, 1% ਤੱਕ ਸਾਡੇ ਲੋਕਾਂ ਦੇ ਕੰਮ ਨਹੀਂ ਆਈ। ਇਹ ਤੁਹਾਨੂੰ ਕਬੂਲਣਾ ਪੈਣਾ ਪੰਜਾਬੀਓ, ਕਿਉਂਕਿ ਲੋਕਾਂ ਨੇ ਇੱਕ ਵਿਸ਼ਵਾਸ ਕਰਕੇ ਕਿਹਨੂੰ ਚੁਣਿਆ? ਭਗਵੰਤ ਮਾਨ ਨੂੰ। ਭਗਵੰਤ ਮਾਨ ਨੇ ਅੱਜ ਤੱਕ ਸਾਡੇ ਗਰੀਬ ਦਾ, ਕਿਸੇ ਕਿਸਾਨ ਦਾ, ਕਿਸੇ ਮਜ਼ਦੂਰ ਦਾ, ਕਿਸੇ ਭਾਈਚਾਰੇ ਹੋਰ ਜਿਵੇਂ ਵਪਾਰੀ ਦਾ, ਕਿਸੇ ਦੇ ਕੰਮ ਨਹੀਂ ਆਈ ਇਹ ਸਰਕਾਰ ਯਾਰ। ਚਿੱਟੇ ਦੇ ਨਾਲ ਵੱਡੇ ਪੱਧਰ ਤੇ ਮੌਤਾਂ ਹੋ ਰਹੀਆਂ, ਨੌਜਵਾਨ ਮਰ ਰਹੇ ਨੇ। ਤਾਂ ਫਿਰ ਇਹਨਾਂ ਦਾ ਹੁਣ ਤੁਸੀਂ ਦੱਸੋ ਕਿੰਨੇ ਨੌਜਵਾਨ ਭੇਟ ਚੜ੍ਹੇ ਆ ਚਿੱਟੇ ਦੀ, ਤੇ ਇਹਨਾਂ ਦਾ ਕੋਈ ਜੂੰ ਨਹੀਂ ਸਰਕਦੀ। ਸਿਰਫ ਤੋਂ ਸਿਰਫ ਕੀ ਹੈ ਇਹਨਾਂ ਕੋਲੇ? ਟੁਚਕਲੇ ਕਹਾਣੀਆਂ। ਇਹਦਾ ਐਲਾਨ ਕਰਤਾ ਜੀ, ਉਹ ਨੌਕਰੀਆਂ ਦਾ ਨਾਂ ਲੈਂਦਾ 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 ਬੰਦਾ ਬੁੜ੍ਹਾ ਹੋ ਜੂ। ਇਹ ਐਂ ਕਹੀ ਜਾਇਆ ਕਰੂ ਮੈਂ 45,000 ਨੌਕਰੀਆਂ ਦੇਤੀਆਂ ਯਾਰ।
ਸੋ ਇਹ ਗੱਲਾਂ ਤੇ ਕੁਝ ਨਹੀਂ ਰੱਖਿਆ। ਮੇਨ ਮੁੱਦੇ ਤੇ ਆਓ, ਜਿਹੜਾ ਖੁਦ ਭਗਵੰਤ ਮਾਨ ਨੇ ਕਿਹਾ ਸੀ ਵੀ ਮੈਂ ਕਾਲੇ ਪਾਣੀ ਦਾ ਮੋਰਚਾ ਲੈ ਕੇ ਗਿਆ ਸੀ, ਇਹ ਜਦੋਂ ਪਹਿਲਾਂ ਇਹ ਐਮਪੀ ਸੀ, ਮੁੱਖ ਮੰਤਰੀ ਬਣਿਆ ਨਹੀਂ ਸੀ ਉਦੋਂ, ਪਰ ਉਸੇ ਗੱਲਾਂ ਨੂੰ ਅੱਜ ਕਿਉਂ ਨਕਾਰਿਆ ਸੱਤਾ ਦੇ ਵਿੱਚ ਆ ਕੇ, ਜਦੋਂ ਸ਼ਾਸਨ ਸਾਰਾ ਤੇਰੇ ਹੱਥ ਦੇ ਵਿੱਚ ਆ ਪੰਜਾਬ ਦਾ, ਫੋਰਸ ਤੇਰੇ ਕੋਲੇ ਆ, ਪਾਵਰ ਤੇਰੇ ਕੋਲੇ ਆ, ਪੈਸਾ ਤੇਰੇ ਕੋਲੇ ਆ, ਖਜ਼ਾਨਾ ਤੇਰੇ ਕੋਲੇ ਆ, ਤੂੰ ਕਿਉਂ ਨਹੀਂ ਕਰ ਸਕਦਾ ਯਾਰ? ਸਿਰਫ ਇੱਕ ਸਾਈਨ ਮਾਰਨ ਦੀ ਲੋੜ ਆ, ਇੱਕ ਕਮੈਂਟ ਕਰਨ ਦੀ ਲੋੜ ਆ, ਬੁੱਢਾ ਨਾਲਾ ਥਾਂ ਤੇ ਬੰਦ ਹੋ ਜਾਣਾ, ਜਿਹੜਾ ਜ਼ਹਿਰ ਸਾਡੇ ਸਤਲੁਜ ਦੇ ਵਿੱਚ ਸੁੱਟਿਆ ਜਾਂਦਾ। ਤਾਂ ਇਹ ਸਾਰੀਆਂ ਗੱਲਾਂ ਨੇ ਪੰਜਾਬ ਦੇ ਲੋਕੋ, ਸਾਡੇ ਭਰਾਵੋ, ਇਹਨਾਂ ਨੂੰ ਗੱਲ ਸਮਝਣ ਦੀ ਲੋੜ ਆ ਇਹਨਾਂ ਗੱਲਾਂ ਨੂੰ, ਕਿਉਂਕਿ ਸਰਕਾਰ ਦੀ ਜਿਹੜੀ ਗੱਲ ਆ, ਹਰ ਇੱਕ ਗੱਲ ਨੂੰ ਸਮਝਿਆ ਕਰੋ ਵੀ ਯਾਰ ਸਾਡੇ ਨਾਲ ਤਾਂ ਲਗਾਤਾਰ ਧੱਕਾ ਹੋਈ ਜਾਂਦਾ, ਕਿਤੇ ਬੰਦੀ ਸਿੰਘਾਂ ਦਾ ਮੋਰਚਾ ਰੁਲੀ ਜਾਂਦਾ, ਕਿਤੇ ਹੋਰ ਭਾਈ ਅੰਮ੍ਰਿਤਪਾਲ ਸਿੰਘ ਦੀਆਂ ਗੱਲਾਂ ਚੱਲ ਰਹੀਆਂ ਨੇ, ਕਿਸੇ ਬੰਨਿਓ ਸਹੀ ਨਹੀਂ ਉਤਰੀ ਸਰਕਾਰ। ਕੀ ਦੱਸੋ, ਵੋਟਾਂ ਪਾ ਕੇ ਖੱਟਿਆ ਕੀ ਹੈ? ਜਿੱਤ ਕੇ ਭਾਈ ਅੰਮ੍ਰਿਤਪਾਲ ਸਿੰਘ ਨੇ ਕੀ ਕਰਿਆ? ਉਹਨੂੰ ਤਾਂ ਉੱਥੇ ਬੰਦ ਕਰ ਰੱਖਿਆ, ਉਹਦਾ ਕੋਈ ਮੁੱਦਾ ਨਹੀਂ। ਤਾਂ ਇਹ ਸਾਰੀਆਂ ਗੱਲਾਂ ਨੂੰ ਦੇਖ ਕੇ ਤੁਸੀਂ ਵੀ ਆਪਣੇ ਫੈਸਲੇ ਲਿਆ ਕਰੋ ਕਿ ਜਿਹੜੀ ਸਰਕਾਰ ਆ ਸਾਡੇ ਨਾਲ ਲਗਾਤਾਰ ਧੱਕਾ ਹੀ ਕਰਦੀ ਹੈ, ਹਰ ਪਾਸੇ ਕਰਦੀ ਹੈ। ਤਾਂ ਹੁਣ ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਹਾਂ ਅਗਲੇ ਟੌਪਿਕ ਤੇ। ਮੇਰਾ ਵੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦੇਣਾ।